ਜਿਲ੍ਹਾ ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਜਿਹੜੀ ਹੈਗੀ ਹੈ ਇਹ ਹਮੇਸ਼ਾ ਤੋਂ گورਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਆਪਣੇ ਸਟੇਟ ਲੈਵਲ ਦੇ ਮੈਚੇਸ ਕਰਵਾਉਂਦੀ ਹੈ ਜਿਹਦੇ ਵਿੱਚ ਬਹੁਤ ਸਾਰੇ ਡਿਸਟ੍ਰਿਕਟਸ ਇੱਥੇ ਆ ਕੇ ਖੇਡਦੇ ਆ। ਸੋ ਇੰਟਰ ਡਿਸਟ੍ਰਿਕਟ ਜਦੋਂ ਵੀ ਟੂਰਨਾਮੈਂਟਸ ਹੁੰਦੇ ਨੇ ਇੱਥੇ ਹੁੰਦੇ ਨੇ। ਸੋ ਹੁਣ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਦਿਲਸ਼ੇਰ ਖੰਨਾ ਜੀ ਜੋ ਕਿ ਸਾਡੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਸੈਕਟਰੀ ਨੇ ਉਹਨਾਂ ਨੇ ਇੱਕ ਉਪਰਾਲਾ ਦਿੱਤਾ ਹੈ ਉਹਨਾਂ ਦੀ ਟੀਮ ਨੇ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਗਰਾਊਂਡ ਦੀ ਅਪਗ੍ਰੇਡੇਸ਼ਨ ਕਰਨੀ ਹੈ। ਸੋ ਗਰਾਊਂਡ ਦੀ ਅਪਗ੍ਰੇਡੇਸ਼ਨ ਕਰਨ ਜਿਵੇਂ ਕਿ ਪਿਕਚਰਸ ਦੇ ਵਿੱਚ ਉਹਨਾਂ ਨੇ ਬੀਸੀਸੀ ਲੈਵਲ ਦੀਆਂ ਕਰਾਸੀ ਵਿਕਟਸ ਬਣਾਉਣੀਆਂ ਜਦੇ ਉੱਪਰ ਲਗਭਗ 9 ਮੀਮ ਦਾ ਕਹਾ ਹੋਏਗਾ ਤਾਂ ਕਿ ਬੱਚਿਆਂ ਦੀ ਜਿਹੜੀ ਅਪਗ੍ਰੇਡਿਸ਼ਨ ਹੈ ਜੋ ਜਿਸ ਤਰ੍ਹਾਂ ਅਸੀਂ ਬਾਅਦ ਵਿੱਚ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡਦੇ ਹਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲ ਸਕੇ ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਦਿੱਕਤਾਂ ਨਾ ਆ ਸਕਣ ਸੋ ਸਟਾਰਟਿੰਗ ਤੋਂ ਜੇਕਰ ਬੱਚਿਆਂ ਨੂੰ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲੇਗਾ 16 ਸਾਲ ਦੀ ਉਮਰ ਤੋਂ 14 ਸਾਲ ਦੀ ਉਮਰ ਤੋਂ ਟੂਰਨਾਮੈਂਟ ਸ਼ੁਰੂ ਹੋ ਜਾਂਦੇ ਆ ਸੋ 14 ਸਾਲ ਤੋਂ ਲੈ ਕੇ ਸੀਨੀਅਰ ਤੱਕ ਜਿਵੇਂ ਇੰਡੀਆ ਦੀ ਟੀਮ ਤੱਕ ਪ੍ਰੈਜੈਂਟ ਕਰਦੇ ਸੋ ਇਹ ਵਰਸੇ ਫੰਡ ਸਾਡੇ ਕੋਲ ਆਇਆ ਨੇ ਜਿਹਦੇ ਵਾਸਤੇ ਅਸੀਂ ਚਾਹੁੰਦੇ ਸੀ ਕਿ ਇਹ ਕਿਥੇ ਜਿਹੜੀ ਅਸੀਂ ਗਰਾਊਂਡ ਦੀ ਤੁਹਾਨੂੰ ਦੱਸ ਸੀ ਪਿਚੇਜ਼ ਵੀ ਬੰਨੀਆਂ ਔਰ ਜਿਹੜੀ ਪੂਰੀ ਗਰਾਊਂਡ ਹੈ ਜੀ ਉਹਦੀ ਵੀ ਅਸੀਂ ਪ੍ਰੋਪਰਲੀ ਅਸੀਂ ਕਰ ਦਈਏ ਤਾਂ ਕਿ ਪਲੇਅਰਾਂ ਨੂੰ ਵਧੀਆ ਇਨਫਰਮੇਸ਼ਨ ਮਿਲੇ ਦੇ ਨਾਲ ਨਾਲ ਸਾਨੂੰ ਹੋਰ ਵੀ ਚੀਜ਼ਾਂ ਚਾਹੀਦੀ ਅਸੀਂ ਜਿਸ ਤਰ੍ਹਾਂ ਇੱਕ ਅਸੀਂ ਕੰਟੀਨ ਬਣਾਉਣਾ ਚਾਹੁੰਦੇ ਆ ਬੱਚਿਆਂ ਦੇ ਬੈਠ ਕੇ ਖਾਣਾ ਖਾਣ ਨੂੰ ਅਸੀਂ ਇੱਕ ਮੈਸ ਬਣਾਉਣਾ ਹੈ ਡਾਈਨਿੰਗ ਏਰੀਆ ਬਣਾਉਣਾ ਚਾਹੁੰਦੇ ਆ ਔਰ ਸਾਡੇ ਕੋਲ ਜਿਹੜੀ ਇਕਵਿਪਮੈਂਟ ਨੇ ਸਪੋਰਟ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਸੀ ਕਿ ਇੱਕ ਇਥੇ ਸਟੋਰ ਬਣਾ ਦਿੱਤਾ ਜਾਵੇ ਜਿਹੜੀ ਹਮੇਸ਼ਾ ਸਪੋਰਟ ਦੀ ਰਿਕੁਆਇਰਮੈਂਟ ਰਹਿੰਦੀ ਹੈ ਅਸੀਂ ਲੋਕ ਬੱਚਿਆਂ ਦੇ ਵਾਸਤੇ ਜਿਹੜਾ ਕਿ ਸੀ ਜਦੋਂ ਖੇਡਦੇ ਹੁੰਦੇ ਸੀਗੇ ਅਸੀਂ ਸੋਚਨੇ ਆ ਕਿ ਆਉਣ ਵਾਲੇ ਬੱਚਿਆਂ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਆ ਇਹ ਚਾਹੁੰਦੇ ਆ ਕਿ ਜਿਹੜੀ ਚੀਜ਼ਾਂ ਸਾਨੂੰ ਨਹੀਂ ਸੀ ਮਿਲ ਸਕੀਆਂ ਜ਼ਿਲ੍ਹੇ ਦੇ ਵਿੱਚ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੇ ਸਕੀਏ ਤਾਂ ਕਿ ਉਹ ਬੱਚੇ ਅੱਗੇ ਜਾ ਕੇ ਵਧੀਆ ਪਰਫਾਰਮ ਕਰਨ ਬੇਸ਼ਦਾ ਸ਼ਹਿਰ ਦਾ ਜ਼ਿਲ੍ਹੇ ਦਾ ਔਰ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਣ ਸੋ ਉਹਦੇ ਵਾਸਤੇ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਕਿ ਉਹ ਇੱਕ ਇੱਥੇ ਆ ਕੇ ਅੱਜ ਫੌਰੀ ਤੌਰ ਦੇ ਉਤੇ ਇੱਕ ਮੋਰਤ ਕਰਕੇ ਜਾਣ ਤਾਂ ਕਿ ਇਸ ਕੰਮ ਦਾ ਆਗਾਜ਼ ਕਰ ਸਕੀਏ ਤੁਹਾਡੇ ਵੱਲੋਂ ਕੋਈ ਨੁਮਾਇਸ਼ ਕਿਹਨਾਂ ਸੀ ਆਂ ਜ ਔਰ ਮੇਰੇ ਨਾਲ ਗਰਦਾਸਪੁਰ ਦੇ ਹਲਕਾ ਇੰਚਾਰਜ ਰਮਨ ਬੈਲ ਜੀ ਪਹੁੰਚੇ ਨੇ ਔਰ ਮੈਨੂੰ ਗਰਾਉਂਡ ਦੇ ਵਿੱਚ ਜੋ ਪਤਾ ਲੱਗਾ ਵੀ ਕਾਫੀ ਕਮੀਆਂ ਸੀ ਸੋ ਅੱਜ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਆ ਵੀ ਸਾਡੇ ਬੱਚੇ ਜਿਹੜੇ ਇਸ ਗਰਾਉਂਡ ਦੇ ਵਿੱਚ ਆ ਕੇ ਖੇਡਦੇ ਨੇ ਔਰ ਬੈਲ ਸਾਹਿਬ ਦੀ ਅਗਵਾਈ ਹੇਠ ਲਾਲ ਸਿੰਘ ਹੋਣਾ ਦੀ ਅਗਵਾਈ ਹੇਠ ਇਹਨਾਂ ਦੀ ਸਾਰੀ ਸਮੂਚੀ ਟੀਮ ਦੀ ਅਗਵਾਈ ਹੇਠ ਜਿਹੜੀ ਇਹ ਗਰਾਉਂਡ ਆ ਇਹਦੀ ਨਹਾਰ ਜਿਹੜੀ ਬਦਲ ਬਦਲਣ ਜਾ ਰਹੀ ਹੈ ਔਰ ਜੋ ਜੋ ਸਮਾਂ ਬੀਤਦਾ ਜਾਊਗਾ ਇਹ ਗਰਾਊਂਡ ਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊਗਾ ਵੀ ਪਹਿਲਾਂ ਨਾਲੋਂ ਜਿਹੜੀਆਂ ਤਬਦੀਲੀਆਂ ਬੱਚਿਆਂ ਨੂੰ ਜਿਹੜੀਆਂ ਕਮੀਆਂ ਹੁੰਦੀਆਂ ਸੀ ਉਹ ਸਾਰੀਆਂ ਕਮੀਆਂ ਦੂਰ ਕਰਾਂਗੇ ਦੇਖੋ ਜੀ ਸਭ ਤੋਂ ਪਹਿਲਾਂ ਤੇ ਗਰਾਊਂਡ ਦੀ ਹੁੰਦੀ ਹੈ ਪਿਚ ਵਗੈਰਾ ਜਿਹੜੀ ਆ ਉਥੇ ਜਿੱਥੇ ਪਲੇਅਰਾਂ ਨੇ ਖੇਡਣਾ ਹੁੰਦਾ ਜੋ ਵਧੀਆ ਹੋਊਗੀ ਤੇ ਅੱਗੋ ਵਧੀਆ ਰੁਝਾਨ ਜਿਹੜਾ ਵਧੀਆ ਇੰਟਰਸਟ ਬਣਦਾ ਸੋ ਸਭ ਤੋਂ ਪਹਿਲਾਂ ਤੇ ਇਹਦੀਆਂ ਗਰਾਊਂਡ ਦੀ ਪਿਚ ਵਗੈਰਾ ਬਾਉਂਡਰੀ ਵਾਲ ਵਗੈਰਾ ਸਾਰਾ ਜਿੱਥੇ-ਜਿੱਥੇ ਵੀ ਕੋਈ ਕਮੀ ਨਜ਼ਰ ਆਊਗੀ ਉਹ ਆਪਾਂ ਨੂੰ ਤਰਜੀਹ ਦੇ ਅਕੋਰਡਿੰਗ ਪਹਿਲ ਦੇ ਆਧਾਰ ਤੇ ਬੈਲ ਸਾਹਿਬ ਦੀ ਮਦਦ ਦੇ ਅਕੋਰਡਿੰਗ ਇਹਨੂੰ ਆਪਾਂ ਨੇ ਪਰੇ ਚੜਾ ਗਏ ਹਰ ਕੰਮ ਨੂੰ ਵਕਤ ਲੱਗਣਾ ਠੀਕ ਹੈ ਔਰ ਵਕਤ ਲੱਗ ਰਿਹਾ ਬਾਕੀ ਇਹਨਾਂ ਜ਼ਰੂਰ ਮੈਂ ਕਹਿ ਸਕਦਾ ਕਿ ਕੌਣ ਵਾਲਾ ਸਮਾ ਜਿਹੜਾ ਪੰਜਾਬ ਨੂੰ ਫਿਰ ਉਸ ਰੰਗਲੇ ਪੰਜਾਬ ਦੀਆਂ ਲੀਆਂ ਦੇ